ਮੇਰੀ ਪਾ ਦੇ ਰੋਟੀ।
ਦੋਨਾਂ ਹੱਥਾਂ ਨਾਲ, ਦੋਨਾਂ ਹੱਥਾਂ ਨਾਲ ਫੜ।
ਡਿਗਾਈ ਨਾ।
ਦੋਨਾਂ ਹੱਥਾਂ ਨਾਲ ਫੜ।
ਘਿਓ ਤਾਂ ਖਤਮ ਹੋ ਗਿਆ। ਦੋ ਕੁ ਲਾਈ। ਜਾ ਮੇਰੀ ਰੋਟੀ ਫੜਾ, ਮੈਂ ਇੱਥੇ ਬਹਿਣਾ, ਮੇਰੀ ਫੜਾ ਰੋਟੀ। ਰੋਟੀ ਲਿਆ ਮੇਰੀ ਵੀ।
ਚੱਲ ਜਾ ਬਹਿ।
ਆ ਪਲੇਟ 'ਚ, ਪਲੇਟ 'ਚ ਪਾ ਲਿਆ।
ਕਿ ਬਹਿ ਉੱਥੇ।
ਕੰਮ ਕਰੇਗਾ ਨਾ ਹੁਣ।
ਤੇ ਮੈਂ ਹਲੇ ਨਿੱਕਾ ਕਾਕਾ, ਤੇ ਮੈਂ ਹਲੇ ਨਿੱਕਾ ਕਾਕਾ।
ਡਿਗਾਈ ਨਾ।
ਪਿੱਛੇ ਹੋ। ਹਾਂ।
ਇੱਕੋ ਹੀ ਖਾਣਾ ਮੈਂ, ਇੱਕੋ ਹੀ ਖਾਣਾ।
ਮੰਮਾ ਨੂੰ ਦੇ ਦੇ।
ਜਾ ਦੇ ਆ ਮੰਮੀ ਨੂੰ। ਕਹਿ ਇੱਕੋ ਹੀ ਖਾਣਾ। ਨੱਚੀ ਨਾ ਕਿਉਂ ਸੁੱਟੀ ਨਾ।
ਮੰਮਾ ਨੂੰ ਦੇ ਦੇ, ਮੰਮਾ ਨੂੰ ਦੇ ਦੇ, ਮੰਮਾ ਨੂੰ।
ਜਾ ਮੰਮੀ ਨੂੰ ਦੇ ਆ।
ਆਹ ਬਾਅਦ ਚ ਮੰਮਾ ਨੂੰ ਦੇ ਦੇ।
ਕਹਿ ਇੱਕੋ ਹੀ ਖਾਣਾ, ਚਾਚੂ ਨੂੰ ਕਹਿ ਇੱਕੋ ਹੀ ਖਾਣਾ। ਜਾ ਦੇ ਆ। ਗੁੱਗੂ ਫੌਜੀ ਏ ਅੱਜ ਉਹ ਲੇਟ ਉੱਠੀ ਨੀ। ਦਸ। ਗੁੱਗੂ ਫੌਜੀ ਜਾਣਾ ਕੰਮ ਤੇ? ਹਾਂ, ਕਿਹੜੇ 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 ਜਰਾ ਦਸ ਵਜੇ ਤੇਰਾ ਕੰਮ ਠੀਕ ਆ। ਆ ਕੀ ਆ? ਰੋਟੀਆਂ। ਚੱਲ ਠੀਕ ਆ ਭਰਾ, ਆਪਾਂ ਚੱਲੇ ਆ। ਆ ਮੈਂ ਲੈ ਲਿਆ ਚਾਰਜ, ਮੈਂ ਲੈ ਲਿਆ। ਆ ਮੈਂ ਲੈ ਲਿਆ ਚਾਰਜ, ਚਾਰਜ ਲੈ ਲਿਆ।
ਫੋਨ ਮੇਰਾ।
ਫੋਨ ਤੇਰਾ ਇੱਥੇ ਹੋਣਾ। ਲੈ। ਹਾਂ, ਮੇਰੀ ਲੱਗੀ ਦਰਾ ਦਰ ਮੁਰਚ। ਚੱਲ।
ਆ ਫੜ ਬੈਗ, ਚਲਾ ਕਦਮ ਤੱਕ ਲੈ।
ਤੂੰ ਬਣਾਉਂਦਾ ਜਾ, ਮੈਂ ਚਲਿਆ।
ਆਹੋ ਚੱਲਿਆ, ਹੁਣ ਨਹੀਂ ਜਾਣਾ।
ਉਹ ਮੈਨੂੰ ਮੋਟਰਸਾਈਕਲ ਉਹ ਉਧਰ ਕਰ ਲੈਂਦੇ, ਉਧਰ ਕਰ ਲੈਂਦੇ ਪਰੇ।
ਸਕੂਟੀ ਕਰ ਲੈਂਦੇ। ਉਹ ਅੱਗੇ ਲਾਈ ਸਕੂਟਰੀ।
ਕੀ ਹੈ?
ਸਕੂਟੀ ਹੋ ਗਈ ਆ। ਚਾਬੀ ਨਾ ਪਾ ਮੂੰਹ 'ਚ ਮਾਕੂ। ਚਲੋ ਜੀ, ਚਲੇ ਅਸੀਂ ਕੰਮ ਤੇ। Shreya ਲੈ ਗਈ ਝੂਟਾ। ਪਹਿਲਾਂ Shreya ਲੈ ਗਈ ਝੂਟਾ। ਰੋਜ਼ ਝੂਟਾ ਲੈਂਦੀ ਹੈ ਪਾਪੇ ਆਪਣੇ ਨੂੰ।
ਤੂੰ ਵੀ ਜਾਣਾ ਮੈਂ ਦੇ ਚਾਬੀ।
ਚਾਬੀ ਦੇ ਪਾਪੇ ਨੂੰ।
ਚਲ ਅੱਗੇ ਬੰਦੀ ਆਪੇ ਵੱਡੀ ਬੰਦੀ ਸਾਡੇ।
ਉਧਰ ਦੇਖੇ ਸੂਟੇ ਸੂਟੇ ਸੂਟਾ ਲੱਗਣ।
ਅੱਜ ਕਿੰਨੀ ਤਰੀਕ ਹੈ ਪਾਪਾ? ਅੱਜ ਕਿੰਨੀ ਤਰੀਕ ਹੈ?
ਬਾਈ
ਬਾਈ।
ਬਾਈ ਅੱਜ
ਫੜੀ ਦੋ ਮਿੰਟ ਨੂੰ ਮੈਨੂੰ ਚੌਕਲੇਟ ਮੋਟਰਸਾਈਕਲ ਅੱਗੇ ਨਹੀਂ ਗਿਆ।
ਮੈਨੂੰ ਹਾਲੇ ਚੌਦਾਂ ਦਿਨ ਹੋਇਆ, ਅੱਜ ਚੌਦਾਂ ਦਿਨ ਹੋਣੇ ਆ।
ਮਧੂ ਨੂੰ ਕਹਿਣਾ ਮੈਨੂੰ ਉਡੀਕ ਕੇ ਜਾਏ, ਦੁਪਹਿਰ ਦੁਪਹਿਰ ਰੋਕਾਂਗੇ।
ਜਿਹੜੇ ਦੁਪਹਿਰ ਦੁਪਹਿਰ ਮੰਗਲਵਾਰ ਦੁਪਹਿਰ ਬਾਅਦ ਛੁੱਟੀ ਕਿਹੜੀ ਲੈਣੀ? ਮੰਗਲਵਾਰ ਸ਼ਾਮੀ ਪੰਜ ਵਜੇ ਨਿਕਲਣਾ, ਪੰਜ ਵਜੇ ਤੇ ਫਿਰ ਬੁੱਧਵਾਰ ਸਵੇਰੇ ਸਵੇਰੇ ਨਿਕਲਣੇ ਬਣਾ ਲੇਂਗੇ ਸਵੇਰੇ ਸਵੇਰੇ ਉਧਰੋਂ,
ਹੈਂ?
ਚਲੋ ਜੀ, ਚਲੇ ਅਸੀਂ ਕੰਮ ਤੇ।
ਸਵੇਰੇ ਸਵੇਰੇ ਉੱਠ ਕੇ ਨਾ
ਬੈਗ ਸ਼ੈਗ ਰੈਡੀ ਕਰ ਲਿਆ ਆਪਣਾ ਤੇ ਭਾਜੀ ਨੇ ਕਰ ਲਿਆ ਮੋਟਰਸਾਈਕਲ।
ਨੌ ਸਾਢੇ ਨੌ ਵਜੇ ਦੁਕਾਨ ਤੇ। ਫਿਰ ਮੁੜ ਕੇ ਸ਼ਾਮ ਨੂੰ ਸ਼ਾਮ ਨੂੰ ਦੁਕਾਨ ਤੇ ਕੰਮ ਘਰ ਹੋਣਾ ਤੇ ਸਵੇਰੇ ਉਹਦਾ ਕੰਮ।
Shreya ਸਾਹਮਣੇ, ਮੰਮੀ ਉਹਦੀ।
ਮੇਰੀ ਫੋਟੋ ਪਾਈ ਫੋਟੋ ਮੇਰੀ ਮੇਰੀ ਫੋਟੋ ਪਾਈ।
ਕਿਹੜੀ ਵੀਡੀਓ ਬਣਾ ਲਈ?
ਇਹ ਫੋਟੋ ਪਾਈ
ਚਲਾ
ਚੱਲ ਝੂਟਾ ਦੇਣ ਯਾਰ ਪਹਿਲਾਂ।
ਮੇਰੀ ਫੋਟੋ
ਮੈਂ ਪਹਿਲਾਂ ਝੂਟਾ ਲੈਣਾ ਹੁੰਦਾ, ਫੇਰ ਕਰਨਾ ਹੁੰਦਾ।
ਫੋਟੋ।
ਚਲ ਤੇ ਚਲੇ ਅਸੀਂ ਕੰਮ ਤੇ ਹੁਣ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਚੱਲ ਉਤਰ ਥੱਲੇ,
तो जाओ तो मम्मा को
ਚੱਲ ਉਤਰ ਜਾ, ਉਤਰ ਉਤਰ।
मम्मा को मम्मा को ਮਾਛਾ ਲੈ ਕਰ ਲੈ, ਤੂੰ ਕੀ ਕਰਨਾ ਮਾਛਾ ਜਾ।
ਆ ਫੜੋ ਬੈਗ। ਆਦੇ ਨਾਲ ਆਪਾਂ ਚੱਲੇ ਕੰਮ ਤੇ।
ਤੇ ਕੰਮ ਵੀ ਕਰੇ ਕਰ ਕੋਈ।
ਚੱਲ ਠੀਕ ਹੈ, ਕੰਮ ਨਹੀਂ ਕਰਨਾ।
ਕੋਈ ਕੋਈ ਕੰਮ ਕਰੇਗਾ ਕੋਈ ਕੋਈ
ਕਹਿ ਜਾ ਕੰਮ ਕੇ ਜਾ, ਕਹਿ ਜਾ ਕੰਮ
ਚੱਲ ਅੰਦਰ ਜਾ, ਕਰ ਜਾ, ਘਰ ਦੌੜ ਜਾ,
ਜਾ ਕੰਮ ਜਾ ਕੰਮ
ਚੁੱਪ ਕਰ ਜਾ।
ਜਾ ਦੇ ਉਹਨਾਂ ਨੂੰ,
ਇਹ ਚਲੋ ਛੋੜੋ।
ਆ। ਚਲੋ ਦੌੜੋ, ਤੁਸੀਂ ਕੀ ਕਰਨਾ? ਚਲੋ ਦੌੜੋ,
ਜਾ ਜਾ, ਰੋਟੀ ਬਣਾ ਜਾ ਕੇ।
ਚਲੋ ਦੌੜੋ। ਮਾਰ ਲੋ
ਆਹਾ
ਹਾਂ ਕਹਿੰਦੇ
ਪਤਾ ਨੀ ਕਹਿੰਦੀ ਆ, ਕਹਿੰਦੀ ਉਹ ਕਰਕੇ ਜਾਇਆ ਕਰੋ। ਉਹ ਲੈ ਆਪਣੇ ਆਇਆ ਵੀਡੀਓ ਚ।
ਹਾਂ
ਜੀ ਚਲੇ ਕੰਮ ਤੇ।
ਪਹੁੰਚ ਗਈ ਸ਼ਾਹ ਸ਼ੋਕ ਮਾਲ ਬਾਈ। ਚੀਜ਼ੀ ਖਾਧੀ ਨੀ? ਇਹ ਚੀਜ਼ੀ ਖਾਧੀ Shreya ਨੇ, Shreya ਨੇ ਚੁੱਕ ਲਿਆ ਮੈਂ।
ਉਹ ਲਾ ਸਿਰ ਤੇ ਪ੍ਰਭੂ ਦਾ ਭਾਈ ਘਰ ਇਕੱਠਾ ਮਿਲਿਆ ਸੀ ਹਜ਼ਾਰ ਹਜ਼ਾਰ ਕੇ ਦੇ ਦੇ।
ਕੋਈ ਨਹੀਂ ਕਹਿੰਦਾ।
ਕੋਈ ਨਹੀਂ, ਤੇ ਜਾਂਦੇ ਆ। ਕੋਈ ਗੱਲ ਨਹੀਂ, ਮੈਂ ਬਿਊਟੀ ਵਰਗਾ ਬੰਦਾ ਨਹੀਂ ਤੁਹਾਨੂੰ ਲੱਭਣਾ।
ਚੀਆ ਗੋਲ ਗੱਪੇ ਖਾ ਲਏ। ਜੁੜ ਗਿਆ ਨਾ।
ਇਹ ਬਿਊਟੀ ਦਾ ਬੰਦਾ ਹੈ, ਇਹਦਾ ਬੰਦਾ ਨਹੀਂ ਲੱਭਣਾ।
ਯਾ
ਮੈਂ ਨਹੀਂ ਮੈਂ ਨਹੀਂ ਕੋਈ ਜਵਾਬ ਦਿੱਤਾ।
ਬਿਊਟੀ ਦਾ
ਖਾ ਲਏ ਗੋਲ ਗੱਫੇ।
ਖਾ ਲਿਆ।
ਹੁਣ ਕਰਨਾ ਚੂਚੂ ਖਾਣਾ ਹੁਣ।
ਨਾ ਅਰੇ ਪਾਪਾ ਨੇ ਪਰਸੋਂ ਹੋਰ ਲਿਆਣੇ ਆ।
ਉਹ ਚੋ ਲੈਣਾ ਹੁਣ ਹੀ ਲੈਣੇ ਬਸ ਜਿੰਨੇ ਲਿਆਂਦੇ।
ਪਾਪਾ ਤੂੰ ਖਾਣੀ ਆ?
ਆਹੋ, ਹੁਣ ਕਿੱਥੇ ਚੱਲੀਆਂ ਵੀ? ਉਹ ਕਿੱਧਰ ਕਾ ਪਾਸਪੋਰਟ ਕਿੱਧਰ ਰੱਖਿਆ?
ਉਹ ਚ ਪਾ ਦਾ, ਟਰੰਕ ਚ ਪਾ ਦਾ ਤੇ ਫਾਇਦਾ।
ਲਿਫਾਫੇ 'ਚ
ਕੀ ਕੀ ਇਹ ਹੋਰ ਜੀ ਪਾੜਾ ਉੱਚੀ ਔਰ ਉਹ ਫਾਈਲ ਜਿਹੜੀ
ਸਾਂਭ ਕੇ ਰੱਖਿਓ, ਜਾਣਾ ਕੀ ਪਤਾ ਜਾਣਾ ਕਿ ਨਹੀਂ। ਮੇਰੇ ਵਾਲੇ ਬੈਗ ਵਾਲੇ
ਉਹ ਚ ਹੀ ਪਾਇਆ।
ਮੇਰਾ ਵੀ ਉੱਚਾ ਹੈ। ਸਾਰੇ ਕਾਗਜ਼ ਉੱਚੀ ਪਾ ਚੁੱਕ ਭਾਂਡੇ ਥੋੜੇ ਚਾਰ ਥੋੜਾ ਝਾੜ ਦੇ।
ਉੱਚ ਮੈਂ ਸੇਬ ਰੱਖਿਓ ਪਾ ਕੇ। ਮਾਕੂ ਢਿੱਡ ਭਰ ਗਿਆ। ਹੋ ਖਾਣੇ ਗੋਲ ਗੱਪੇ?
ਉਹ ਆਇਆ ਬੀਬੀ, ਪਾਪਾ, ਪਾਪਾ ਬੀਬੀ ਆਇਆ।
ਕਿਹੜੀ ਬੀਬੀ
ਬੀਬੀ ਆਈ ਕਹਿੰਦੀ ਉਹਦੀ ਉਹ ਨਾਨੀ,
ਕਿੱਥੇ ਬੀਬੀ?
ਦੀਦੀ।
ਸੁੱਬੂ ਦੀ ਨਾਨੀ।
ਅੱਛਾ, ਬੀਬੀ ਆਈ ਆ। ਤੂੰ ਮਿਲਿਆ ਬੀਬੀ ਨੂੰ? ਹੱਥ ਚੁੱਕੇ ਆਪਣੇ। ਹੂੰ ਤੂੰ ਲੁਕ ਗਿਆ ਮੈਨੂੰ ਦੇਖ ਕੇ? ਕਿੱਥੇ ਲੁਕ ਗਿਆ ਤੂੰ ਬਿਸਤਰੇ ਤੇ? ਜਿਹਦੇ ਪਿੱਛੇ ਮੈਂ ਫੂ ਮਾਰ ਦੇਣਾ ਸੀ।
ਕਿੱਥੇ ਲੁਕਾਈ? ਮੈਂ ਕਿਹਾ ਕਿੱਥੇ ਲੁਕਾਈ ਤੂੰ?
ਫੂ ਮਾਰ ਦੇਣਾ।
ਮਿਲੀ ਭੂ ਘਰ? ਕਿਉਂ ਲੁਕਾਈ? ਤੁਹਾਡੇ ਵੱਲ ਦੇਖ ਕੇ ਰੋਜ਼ ਲੁਕ ਜਾਣੀ ਆ, ਕਿਉਂ ਹੈਂ?
ਕਿੱਥੇ ਜਾਣਾ? ਕਿੱਥੇ ਜਾਣਾ?
ਇਹ ਸਰੀਰ ਗਰਮ ਗਰਮ ਲੱਗੇ ਤੇ ਈ ਆ ਗਰਮ ਲੱਗੇ ਸਰੀਰ ਤੇਰਾ।
ਕਿੱਥੇ ਜਾਣਾ? ਮੈਂ ਠੀਕ ਆ ਆ ਕਰ
ਮੈਨੂੰ ਤੇ ਟਾਈਫਾਇਡ ਨਿਕਲਿਆ ਅੱਜ। ਮੈਂ ਟੈਸਟ ਕਰਵਾਇਆ, ਟਾਈਫਾਇਡ ਨਿਕਲ ਗਿਆ।
ਨਹੀਂ ਫੜ, ਇਹ ਬੁਖਾਰ ਹੋ ਜਾਂਦਾ ਹੀ।
ਸੀ ਬੀ ਸੀ ਵੀ ਕਰਾ ਲਈ ਨਾਲੇ ਫਰੀ ਹੋ ਨਾਲੇ ਟਾਈਫਾਇਡ ਕਰਾ ਲਿਆ।
ਬੀਬੀ
ਤੇ ਮੈਂ ਹਲੇ ਹੁੰਦਾ ਬੁਖਾਰ, ਮੈਂ ਤਦੇ ਮੈਂ ਕਿਹਾ ਕਰਾ ਲਈਏ।
ਸੀ ਬੀ ਸੀ ਚ ਕੀ ਹੈ?
ਉਹ ਇੱਦਾਂ ਹੀ ਨੋਰਮਲ, ਉਹ ਸੱਲਾ ਦੀ ਹੁੰਦੀ ਆ।
ਬੀਬੀ
ਸੱਲ ਸਾਡੇ ਕੀ ਹੋਣਾ। ਟਾਈਫਾਇਡ ਮੈਨੂੰ ਹੁੰਦਾ ਹੀ ਨਾ ਅੱਗੇ ਵੀ।
ਆ ਦਵਾਈ ਦਿੱਤੀ ਹੈ ਤੇ ਦਵਾਈ ਨਾ ਫਿਰ।
ਕਹਿੰਦਾ ਰੋਜ਼ ਖਾਈ ਕਰੀ।
ਹੈਂ? ਦੇਖੀਏ।
ਕੀ?
ਓਏ,
ਨਹੀਂ ਦੇਖਣਾ।
ਨਵੀਂ ਲਾੜੀ ਉਹਨੂੰ ਦੇਖਣਾ। ਚੱਲ ਚੱਲ ਦੇਖੀਏ ਬੀਬੀ, ਬੀਬੀ ਦੇਖੀਏ।
ਤੁਸੀਂ ਮੇਰੀ ਗੱਲ ਤਾਂ ਸੁਣੋ।
ਹੂੰ। ਚਾਚੂ ਨੇ ਦੇਖਾ।
ਜਾ ਜਾ ਜਾ।
ਚੱਲ।
ਚਾਚੂ ਨੇ ਜਾ ਦੇਖ।
ਚਾਚੂ ਨਾਲ ਜਾ, ਚਾਚੂ ਨਾਲ ਜਾ।
ਮੈਂ ਫਿਰ ਆਉਣਾ, ਫਿਰ ਮੰਮਾ ਨੇ ਗੱਲ ਸੁਣਾ ਫਿਰ ਮੈਂ।
ਮੈਂ ਜਾਣਾ ਬੀਬੀ ਨੂੰ ਦੇਖਣ। ਏ ਬੀਬੀ ਦੇਖਣ ਜਾ ਬੀਬੀ।
ਮੈਂ ਦੂਜੀ ਲਾ ਦੇ।